1990 ਤੋਂ ਲੈ ਕੇ 2005 ਤੱਕ 1.5 ਲੱਖ ਦੇ ਕਰੀਬ ਕੁੜੀਆਂ ਲੋਕਾਂ ਨੇ ਕੁੱਖਾਂ 'ਚ ਕਤਲ ਕਰਾਈਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਸੀ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਤੀ ਪ੍ਰਥਾ ਜਦੋਂ ਹੁੰਦੀ ਸੀ, ਉਸ ਚੀਜ਼ ਦਾ ਗੁਰੂ ਸਾਹਿਬ ਨੇ ਵਿਰੋਧ ਕੀਤਾ। ਸਤੀ ਪ੍ਰਥਾ ਦਾ ਮਤਲਬ ਹੁੰਦਾ ਸੀ ਵੀ ਜਦੋਂ ਕੋਈ ਆਦਮੀ ਮਰ ਜਾਂਦਾ ਸੀ, ਉਹਦੇ ਘਰ ਵਾਲੀ ਨੂੰ ਨਾਲ ਧੱਕੇ ਨਾਲ ਮਚਾ ਆਉਂਦੇ ਸੀ। ਗੁਰੂ ਸਾਹਿਬ ਨੇ ਜਦੋਂ ਆਖਿਆ ਵੀ ਜਿਤ ਜੰਮੇ ਰਾਜਾਨ, ਉਹਨਾਂ ਨੇ ਬਰਾਬਰ ਦਾ ਦਰਜਾ ਦਿੱਤਾ ਵੀ ਸੋ ਕਿਉ ਮੰਦਾ ਆਖੀਏ। ਪਰ ਜਿਹੜਾ ਸਾਡਾ ਸਮਾਜ ਆ, ਖਾਸ ਕਰਕੇ ਔਰਤ ਹੀ ਔਰਤ ਦੀ ਦੁਸ਼ਮਣ ਆ। ਜਦੋਂ ਕੁੱਖ 'ਚ ਹੁੰਦੀ ਆ ਧੀ, ਤਾਂ ਉਹਨੂੰ ਸਭ ਤੋਂ ਪਹਿਲਾਂ ਪਹਿਲ ਕਰਦੀ ਆ ਮਾਂ ਕਤਲ ਕਰਾਉਣ ਦੀ। ਜਿਹੜਾ ਉਹ ਦੌਰ ਸੀਗਾ, ਅੱਜ ਤੁਸੀਂ ਦੇਖ ਲਓ, ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ ਮੁੰਡਿਆਂ ਨੂੰ। ਹਰ ਪਿੰਡ 'ਚ ਤੁਸੀਂ ਦੇਖ ਲਿਓ, ਕਿਸੇ ਵੀ ਬਰਾਦਰੀ ਦਾ ਚਾਹੇ ਬੱਚੇ, ਯਾਨੀ ਕਿ 1000 ਮੁੰਡੇ ਮਗਰ ਮਸਾਂ 500 ਮੁੰਡੇ ਦਾ ਵਿਆਹ ਹੋਣ ਲੱਗਿਆ ਮਸਾਂ। ਇਹ ਪਹਿਲਾਂ ਵਾਲਾ ਦੌਰ ਆ ਗਿਆ, ਜਿਵੇਂ ਇੱਕ ਪਰਿਵਾਰ ਦੇ ਵਿੱਚ ਦੋ ਭਰਾ ਹੁੰਦੇ ਸੀ ਜਾਂ ਤਿੰਨ, ਤਿੰਨਾਂ ਚੋਂ ਇੱਕ ਦਾ ਹੀ ਵਿਆਹ ਹੁੰਦਾ ਹੁੰਦਾ ਸੀ। ਇਹ ਜ਼ਿੰਮੇਵਾਰ ਕੌਣ ਹੈ ਇਹਦੇ ਲਈ? ਆਪਾਂ ਜ਼ਿੰਮੇਵਾਰ ਆ। ਸਰਕਾਰ ਉਦੋਂ ਬਹੁਤ ਕਹਿੰਦੀ ਹੁੰਦੀ ਸੀ ਬਈ ਭਾਈ ਤੁਸੀਂ ਐਂ ਨਾ ਕਰੋ, ਨਾ ਕਰੋ, ਪਰ ਨਹੀਂ। ਇੱਕ ਸਮਾਜ ਸੀ ਸਾਡੇ ਡਾਕਟਰਾਂ ਦਾ, ਡਾਕਟਰ ਨੂੰ ਰੱਬ ਮੰਨਿਆ ਜਾਂਦਾ, ਪਰ ਜਿਹੜੀ ਡਾਕਟਰ ਉਹ ਵੀ ਔਰਤ ਹੀ ਹੁੰਦੀ ਸੀ, ਨਰਸ, ਜਿਹੜੀ ਇਹ ਕੁੱਖ ਦੇ ਵਿੱਚ ਯਾਨੀ ਕਿ ਕਹਿੰਦੇ ਹੁੰਦੇ ਆ ਸਫਾਈ ਕਰਦੀ ਆ, ਉਹਨੂੰ ਸਫਾਈ ਕਹਿੰਦੇ ਵੀ ਕਤਲ ਕਰਦੀ ਆ। ਕਈ ਵਾਰੀ ਮੈਂ ਦੇਖਦਾ ਹੁੰਦਾ ਕਈ ਨਰਸਾਂ, ਉਹਨਾਂ ਨੇ ਘੱਟੋ ਘੱਟ ਨਾ ਵਾਲਾ ਹਜ਼ਾਰਾਂ ਕੁੜੀਆਂ ਕੁੱਖਾਂ 'ਚ ਮਾਰੀਆਂ। ਹੁਣ ਗੁਰੂ ਘਰਾਂ ਦੇ ਵਿੱਚ ਕਹਿੰਦੇ ਹੁੰਦੇ ਆ ਪੁੰਨਦਾਨ ਕਰਦੀਆਂ ਫਿਰਦੀਆਂ, ਪਰ ਨਹੀਂ, ਜਦੋਂ ਪਰਮਾਤਮਾ ਦੀ ਦਰਗਾਹ ਜਾਓਗੇ ਇਹਦਾ ਲੇਖਾ ਦੇਣਾ ਹੀ ਪੈਣਾ। ਉਹਨਾਂ ਸਮਿਆਂ ਦੇ ਵਿੱਚ ਦਵਿੰਦਰ ਕਹਿਨੂਰ ਨੇ ਇੱਕ ਗੀਤ ਵੀ ਗਾਇਆ ਸੀਗਾ ਵੀ ਮੈਨੂੰ ਕੁੱਖ 'ਚ ਨਾ ਕਤਲ ਕਰਾ ਨੀ ਮਾਂ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ। ਉਹਨੇ ਧੀ ਯਾਨੀ ਕਿ ਕੁੱਖ ਦੇ ਵਿੱਚ ਉਹਦੀ ਮਾਂ ਨੂੰ ਕਹਿੰਦੀ ਆ ਵੀ ਮੈਂ ਵੀ ਕੱਲ੍ਹ ਨੂੰ ਮਦਰ ਟਰੇਸਾ, ਕਿਰਨ ਬੇਦੀ ਵੀ ਬਣ ਸਕਦੀ ਆ। ਕਿੱਥੇ ਨਹੀਂ ਗਈ, ਕਿੱਥੇ ਨਹੀਂ ਜਾ ਸਕਦੀਆਂ ਕੁੜੀਆਂ। ਇੱਕ ਪਾਇਲਟ ਤੋਂ ਲੈ ਕੇ ਟਰੱਕ ਡਰਾਈਵਰ ਤੱਕ, ਇੱਕ ਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਆਪਣੇ ਦੇਸ਼ ਦੇ ਵਿੱਚ ਔਰਤ ਬਣ ਗਈ। ਫਿਰ ਕਿਉਂ ਇਹ ਭੇਦਭਾਵ ਹੋਇਆ? ਇਹ ਭੇਦਭਾਵ ਲਈ ਸਾਡਾ ਮਰਦ ਪ੍ਰਧਾਨ ਜ਼ਿੰਮੇਵਾਰ ਆ। ਇੱਕ ਤਾਂ ਨਾ ਦਾਜ ਦੀ ਬਹੁਤ ਪੁੱਠੀ ਲਾਹਨਤ ਹੁੰਦੀ ਸੀ ਉਦੋਂ, ਲੋਕ ਦਾਜ ਮੰਗਦੇ ਸੀ, ਤਾਂ ਕਰਕੇ ਲੋਕਾਂ ਨੂੰ ਹੁੰਦਾ ਸੀ ਵੀ ਛੱਡੋ ਪਰੇ, ਵੀ ਕਿੱਥੇ ਕੁੜੀ ਨੂੰ ਵਿਆਹਾਂਗੇ, ਇੰਨੇ ਪੈਸੇ ਲਾਉਣੇ ਪੈਣੇ ਆ। ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਸਾਡੇ ਨਾਲ ਕੁੜੀ ਹੋਊ ਤਾਂ ਅਗਲਿਆਂ ਦੇ ਵੀ ਨਹੀਂ ਹੋਣੀ, ਨੂੰਹ ਕਿੱਥੋਂ ਲਿਆਵਾਂਗੇ। ਫੇਰ 2 ਨੰਬਰ ਤੇ ਆ ਗਿਆ ਸਮਾਜ, ਉਹ ਸਮਾਜ ਆ ਗਿਆ ਜਿਹੜਾ ਜਦੋਂ ਮਰਦ ਆ, ਕਹਿੰਦੇ ਮਰਦ ਤਾਂ ਕੁਛ ਵੀ ਕਰੇ, ਉਹ ਤਾਂ ਹੁੱਬ ਕੇ ਦੱਸਦਾ ਵੀ ਮੈਂ ਕੀਤਾ। ਜੇ ਔਰਤ ਕਰਦੀ ਆ, ਉਹਦੀ ਉਹੀ ਚੀਜ਼ਾਂ ਉਹਦੀ ਭੈਣ ਜਾਂ ਉਹਦੀ ਕੁੜੀ ਜਾਂ ਉਹਦੀ ਮਾਂ ਕਰਦੀ ਆ, ਫੇਰ ਉਹ ਬੰਦੇ ਨੂੰ ਤਕਲੀਫ ਹੁੰਦੀ ਆ। ਉਹ ਸੋਚ ਹੋ ਗਈ ਵੀ ਮੇਰੀ ਧੀ ਕਿਤੇ ਮੇਰੀ ਪੱਗ ਨੂੰ ਲਾਜ ਨਾ ਲਾ ਦੇਵੇ, ਕਿਸੇ ਨਾਲ ਐਂ ਨਾ ਹੋ ਜੇ, ਵਿਆਹ ਨਾ ਕਰਾ ਲਵੇ। ਜਾਣੀ ਕਿ ਚਲੋ ਹੁੰਦੀ ਆ ਹਰ ਮਾਂ ਬਾਪ ਨੂੰ ਵੀ ਮੇਰੇ ਬੱਚੇ ਸਾਰੇ ਸਹੀ ਹੋਣ, ਕੱਲ੍ਹ ਨੂੰ ਬਦਨਾਮੀ ਦਾ ਕਾਰਨ ਨਾ ਬਣਨ। ਜੇ ਧੀ ਬਦਨਾਮੀ ਦਾ ਕਾਰਨ ਬਣਦੀ ਤਾਂ ਪੁੱਤ ਵੀ ਬਣਦਾ ਗਾ, ਫਿਰ ਧੀ ਨੂੰ ਹੀ ਕਿਉਂ ਦੋਸ਼ ਦਿੱਤਾ ਜਾਂਦਾ? ਉਦੋਂ ਕਹਿੰਦੇ ਹੁੰਦੇ ਸੀ, ਅਸੀਂ 96 'ਚ ਪੜ੍ਹਦੇ ਹੁੰਦੇ ਸੀ 10ਵੀਂ 'ਚ, ਉਦੋਂ ਕਹਿੰਦੇ ਹੁੰਦੇ ਸੀ ਵੀ 1000 ਮੁੰਡੇ ਮਗਰ 750 ਕੁੜੀ ਰਹਿ ਗਈ। ਪਰ ਉਦੋਂ ਕਿਸੇ ਨੇ ਇਹ ਗੱਲਾਂ ਸੱਚ ਨਹੀਂ ਮੰਨੀਆਂ। ਫਿਰ 2005 ਦੇ ਵਿੱਚ ਸਰਕਾਰ ਨੇ, ਸ਼ਾਇਦ ਕੈਪਟਨ ਸਰਕਾਰ ਸੀ, ਉਹਨਾਂ ਨੇ ਇੱਕ ਕਾਨੂੰਨ ਲੈ ਕੇ ਆਂਦਾ ਵੀ ਇਹ ਜਿਹੜਾ ਚੈੱਕਅਪ ਸੀ ਇਹ ਬੰਦ ਕਰਤਾ, 2 ਲੱਖ ਰੁਪਈਆ ਜੁਰਮਾਨਾ ਤੇ 10 ਉਮਰ ਕੈਦ ਦੀ ਸਜ਼ਾ ਰੱਖੀ ਸੀ। ਫੇਰ ਵੀ ਚੋਰੀ ਵਿੱਚ ਸ਼ਹਿਰਾਂ ਦੇ ਵਿੱਚ, ਜਿਵੇਂ ਮੋਗਾ ਸ਼ਹਿਰ ਸੀ ਜਾਂ ਕਈ ਸ਼ਹਿਰਾਂ 'ਚ ਹੋਰ, ਜਦੋਂ ਇਹ ਇੱਕ ਦੌਰ ਹੋਰ ਵੀ ਚੱਲਿਆ, ਜਦੋਂ ਇਹ 90 ਤੋਂ ਲੈ ਕੇ 5 ਤੱਕ, ਇਹ ਨਹੀਂ ਵੀ ਇਹਨਾਂ ਨੇ ਕੁੜੀਆਂ ਹੀ ਇਕੱਲੀਆਂ ਕੁੱਖਾਂ 'ਚ ਕਤਲ ਕੀਤੀਆਂ, ਮੁੰਡੇ ਵੀ ਨਾਲ ਕੀਤੇ ਆ। ਇਹ ਡਾਕਟਰਾਂ ਦਾ ਬਿਜ਼ਨਸ ਬਣ ਗਿਆ ਸੀ। ਇੱਕ ਇਹਨਾਂ ਦਾ ਏਜੰਟ ਹੁੰਦਾ ਸੀ ਜਿਹੜਾ ਲੈ ਕੇ ਆਉਂਦਾ ਸੀ, ਪਹਿਲਾਂ ਉਹਨੂੰ ਵੀ ਪੈਸੇ ਦਿੱਤੇ ਜਾਂਦੇ ਸੀ, ਫਿਰ ਜਿਹੜਾ ਚੈੱਕ ਕਰਦਾ ਸੀਗਾ ਉਹ ਲੈਂਦਾ ਸੀਗਾ, ਫਿਰ ਜਿਹੜਾ ਵੱਡਾ ਡਾਕਟਰ ਹੁੰਦਾ ਸੀਗਾ ਉਹਦੇ ਕੋਲੇ ਉਹਦੇ ਤੋਂ ਵੀ ਇਹ ਕਮਿਸ਼ਨ ਲੈਂਦੇ ਸੀ। ਕਿਉਂ? ਉਹ ਜਦੋਂ ਕਹਿ ਦਿੰਦੇ ਸੀ ਵੀ ਕੁੜੀ ਆ, ਉਹ ਫਿਰ ਸਫਾਈ ਕਰਨ ਦੇ, ਯਾਨੀ ਕਿ ਉਹਨੂੰ ਕਤਲ ਕਰਨ ਦੇ ਕੁੱਖ 'ਚ ਉਹ ਪੈਸੇ ਲੈਂਦੇ ਸੀ। ਚਾਰ ਪੰਜ ਥਾਈਂ ਪੈਸਾ ਦਿੱਤਾ ਜਾਂਦਾ ਸੀ। ਜਿਹੜਾ ਉਸ ਸਮਿਆਂ ਦੇ ਵਿੱਚ ਮੰਨ ਲਓ ਜਿਹਨੇ 2-3 ਲੱਖ ਰੁਪਈਆ ਲਾਇਆ ਇਹ ਚੀਜ਼ਾਂ ਤੇ, ਉਹੀ 2 ਲੱਖ ਰੁਪਈਆ ਤਾਂ ਧੀ ਦੇ ਨਾਂ ਕਰਾ ਦਿੰਦੇ, ਨਾਲੇ ਪਾਪ ਤੋਂ ਬਚਦੇ ਤੇ ਨਾਲੇ ਅੱਜ ਆਹ ਸਮਾਜ ਦਾ ਇਹ ਹਾਲ ਨਾ ਹੁੰਦਾ। ਬੱਚੇ ਦੋ ਤਿੰਨ ਜ਼ਰੂਰੀ ਆ, ਰਲਵਾਂ ਪਰਿਵਾਰ ਹੋਵੇ। ਜੇ ਧੀ ਨਾ ਹੋਈ ਤਾਂ ਫਿਰ ਨੂੰਹ ਕਿੱਥੋਂ ਲਿਆਉਂਗੇ ਲੋਕੋ? ਹੁਣ ਤੁਹਾਨੂੰ ਅਕਲ ਆਈ ਤਾਂ ਨਹੀਂ ਆਈ? ਇਹ ਹਾਲਾਤ ਜਿਹੜੇ ਅੱਜ ਪੰਜਾਬ 'ਚ ਹੋਏ ਆ, ਇਹਦੇ ਲਈ ਅਸੀਂ ਆਪ ਜ਼ਿੰਮੇਵਾਰ ਆ। ਹੁਣ ਵੀ ਵਿਤਕਰਾ ਨਾ ਕਰਿਆ ਕਰੋ ਧੀਆਂ ਨਾਲ। ਮੁੰਡੇ ਤੇ ਕਹਿੰਦੇ ਹੁੰਦੇ ਕੁੜੀ 'ਚ ਕੋਈ ਫਰਕ ਨਹੀਂ ਹੈਗਾ ਗਾ। ਕਈ ਥਾਈਂ ਮੈਂ ਅੱਜ ਦੇਖਿਆ ਵਿਦੇਸ਼ਾਂ 'ਚ ਗਏ ਹੋਏ ਆ ਪੁੱਤ, ਜਿਨ੍ਹਾਂ ਦੇ ਮਸਾਂ ਪੁੱਤ ਹੋਏ ਸੀਗੇ, ਜਿਹੜੇ ਤਰਸਦੇ ਸੀਗੇ ਵੀ ਸਾਡੇ ਪੁੱਤ ਨਹੀਂ ਹੈਗਾ, ਉਹ ਪਿਓ ਮਰੇ ਤੋਂ ਵੀ ਨਹੀਂ ਆਉਂਦੇ, ਸੰਸਕਾਰ ਕਰਾਉਣ ਨਹੀਂ ਆਏ ਕੈਨੇਡਾ ਅਮਰੀਕਾ 'ਚੋਂ, ਕਹਿੰਦੇ ਅਸੀਂ ਕੀ ਲੈਣਾ, ਛੱਡੋ ਪਰੇ। ਇਦੋਂ ਵੱਧ ਵੱਧ ਹੁਣ ਤੁਹਾਡਾ ਕੀ ਹੋ ਜਾਊਗਾ, ਧੀਆਂ ਫੇਰ ਆਉਂਦੀਆਂ। ਇਸ ਲਈ ਭੇਦਭਾਵ ਨਹੀਂ ਕਰਨਾ ਚਾਹੀਦਾ। ਇਹ ਜੋ ਹਾਲਾਤ ਹੋਏ ਆ, ਇਹਦੇ ਲਈ ਅਸੀਂ ਜ਼ਿੰਮੇਵਾਰ ਆ, ਸਾਡਾ ਮਰਦ ਪ੍ਰਧਾਨ ਜ਼ਿੰਮੇਵਾਰ ਆ। ਹਰ ਗੱਲ ਸਰਕਾਰਾਂ ਨੂੰ ਨਾ ਦੋਸ਼ ਦਿਆ ਕਰੋ। ਜਿਹੜੀਆਂ ਇਹ ਬੁਰਾਈਆਂ, ਕੁਛ ਬੁਰਾਈਆਂ ਲਈ ਅਸੀਂ ਵੀ ਜ਼ਿੰਮੇਵਾਰ ਆ।
ਖਾਸ ਕਰਕੇ ਔਰਤ ਹੀ ਇਹਦੇ ਲਈ ਵੱਧ ਜ਼ਿੰਮੇਵਾਰ ਆ, ਕਿਉਂ ਔਰਤ ਹੀ ਇੱਕ ਮਾਂ ਸੀ, ਕੁੜੀ ਨੂੰ ਕੁੱਖ 'ਚ ਕਤਲ ਕਰਨ ਵਾਲੀ ਵੀ ਮਾਂ, ਤੇ ਜਿਹੜੀ ਕਤਲ ਕਰਨ ਵਾਲੀ ਨਰਸ ਆ ਉਹ ਵੀ ਇੱਕ ਔਰਤ ਆ। ਯਾਨੀ ਕਿ ਕੁੱਲ ਮਿਲਾ ਕੇ ਦੇਖਿਆ, ਜਿਵੇਂ ਉਹ ਕਹਿੰਦੇ ਪਿੱਪਲ ਦੇ ਕਹਿੰਦੇ ਜਾਂ ਕਿਸੇ ਵੀ ਰੁੱਖ ਨੇ ਕਹਿੰਦਾ ਭੁੱਬ ਮਾਰੀ ਕੁਹਾੜੇ ਨੂੰ ਦੇਖ ਕੇ, ਵੀ ਆਪਣਾ ਹੀ ਜੜ੍ਹਾਂ ਵੱਢਦਾ ਹੁੰਦਾ ਗਾ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਹੱਥਾਂ ਦੀ ਮੈਲ ਆ, ਪਰ ਇਹ ਡਾਕਟਰਾਂ ਨੇ ਉਸ ਸਮੇਂ ਇੱਕ ਬਿਜ਼ਨਸ ਬਣਾਇਆ ਹੋਇਆ ਸੀ। ਕਿਉਂ ਬੰਦੇ ਨੂੰ ਫਿਰ ਭੁੱਖ ਵੱਧ ਜਾਂਦੀ ਆ, ਉਹਨੂੰ ਕੋਈ ਐਂ ਨਹੀਂ ਦੀਂਹਦਾ ਵੀ ਇਹ ਮਾਸੂਮ ਜਿੰਦੜੀ ਆ, ਵੀ ਮੈਂ ਇਹਨੂੰ ਕੁੱਖ 'ਚ ਕਤਲ ਕਰਦਾ, ਵੀ ਮੈਨੂੰ ਰੱਬ ਦੀ ਦਰਗਾਹ 'ਚ ਲੇਖਾ ਦੇਣਾ ਪਊਗਾ। ਇਹ ਗੱਲਾਂ ਤਾਂ ਆਮ ਇਨਸਾਨ ਸੋਚਦਾ, ਇਹ ਬਿਜ਼ਨਸਮੈਨ ਬੰਦੇ ਨਹੀਂ ਸੋਚਦੇ ਹੁੰਦੇ। ਅੱਗੇ ਪਿੱਛੇ ਵੀ ਦੇਖਿਆ ਕਰੋ ਯਾਰ ਵੀ ਧੀਆਂ ਗਾ, ਇਹਨਾਂ ਨੂੰ ਕੁੱਖ 'ਚ ਨਾ ਮਾਰੋ। ਮਹਾਰਾਜਾ ਰਣਜੀਤ ਸਿੰਘ, ਉਹ ਵੀ ਇੱਕ ਧੀ ਦੇ ਕੁੱਖੋਂ ਹੀ ਹੋਇਆ ਸੀ, ਮਾਤਾ ਰਾਜ ਕੌਰ ਦੇ। ਕਹਿੰਦੇ ਉਹਨੂੰ ਵੀ ਦੱਬਤਾ ਸੀ ਘੜੇ ਦੇ ਵਿੱਚ। ਉਹ ਕੁਦਰਤੀ ਚਲੋ ਕਿਸਮਤ ਸੀਗੀ ਉਹਦੀ ਚੰਗੀ, ਕਹਿੰਦੇ ਚਾਚੇ ਤਾਏ ਪਤਾ ਨਹੀਂ ਉਹਦੇ ਨੇ ਆਖਿਆ ਵੀ ਕਿੱਥੇ ਆ ਆਪਣੀ ਧੀ, ਕਹਿੰਦੇ ਉਹ ਤਾਂ ਹੀ ਦੱਬਤੀ, ਅੱਗੇ ਦੱਬ ਦਿੰਦੇ ਹੁੰਦੇ ਸੀ ਲੋਕ ਘੜਿਆਂ 'ਚ। ਤੇ ਦੇਖੋ ਕਿੱਡੇ ਯੋਧੇ ਨੂੰ ਉਹਨੇ ਜਨਮ ਦਿੱਤਾ, ਕਿੱਥੇ ਤੱਕ ਉਹ ਖਾਲਸਾ ਰਾਜ ਲੈ ਕੇ ਗਿਆ। ਇਹ ਹਰ ਬੰਦਾ ਆਪੋ ਆਪਣੀ ਕਿਸਮਤ ਲਿਖਾ ਕੇ ਆਉਂਦਾ, ਪਰਮਾਤਮਾ ਹਰ ਚੀਜ਼ ਦੇ ਲੇਖ ਲਿਖਦਾ ਗਾ। ਜੇ ਕੋਈ ਬੰਦਾ ਕੋਈ ਕਹਿੰਦਾ ਨਾ ਵੀ ਮੈਂ ਆਪਦੇ ਬੱਚੇ ਐਂ ਕਰਤਾ, ਮੈਂ ਕਰਤਾ, ਨਾ, ਇਹ ਦਾਤੇ ਦੀ ਕਹਿੰਦੇ ਹੁੰਦੇ ਆ ਖੇਡ ਆ, ਜੋ ਕਿਸਮਤ ਦੇ ਵਿੱਚ ਲਿਖਿਆ ਉਹੀ ਹੋਣਾ। ਬਹੁਤੇ ਚਲੋ ਨਹੀਂ ਮੰਨਦੇ, ਪਰ ਆਹ ਤੁਹਾਡੇ ਹਾਲਾਤ ਆ ਜਿਹੜੇ, ਆਹ ਤਾਂ ਹੁਣ ਤੁਸੀਂ ਦੇਖ ਲਏ ਨਾ, ਇਹ ਤਾਂ ਆਪਾਂ ਹੀ ਪੈਦਾ ਕੀਤੇ ਆ। ਰੱਬ ਤੋਂ ਡਰਿਆ ਕਰੋ। ਅੱਜ ਔਰਤ ਕਿੱਥੇ ਨਹੀਂ ਜਾ ਸਕਦੀ। ਵਿਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਕੁੜੀਆਂ ਹੀ ਮਾਂ ਪਿਓ ਨੂੰ ਲੈ ਕੇ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।